ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਜਿਹੜੇ ਕਿ ਹੁਣ ਲੋਕਾਂ ਨੂੰ ਪੈਸੇ ਦਿੱਤੇ ਨੇ, ਅਜਿਹੇ ਬਿਆਨ ਦੱਸਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਦਿੱਤੇ ਗਏ ਨੇ ਤੇ ਹੁਣ ਇਸ ਨੂੰ ਲੈ ਕੇ ਸਿਆਸੀ ਘਮਸਾਨ ਜਾਰੀ ਹੈ ਤੇ ਉੱਥੇ ਹੀ ਬਾਦਲ ਧੜਾ ਲਗਾਤਾਰ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੀਆਂ ਗੱਲਾਂ ਜਿਹੜੀਆਂ ਕਿ ਸਾਬਕਾ ਜਥੇਦਾਰ ਨੂੰ ਸ਼ੋਭਾ ਨਹੀਂ ਦਿੰਦੀਆਂ ਤੇ ਹੁਣ ਅਜਿਹੀ ਗੱਲ ਦਾ ਜਿਹੜਾ ਕਿ ਨੋਟਿਸ ਲੈਣਾ ਚਾਹੀਦਾ ਹੈ। ਵਿਨਰਜੀਤ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਤਿੱਖੇ ਸਵਾਲ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਬਿਆਨ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਦਿੱਤੇ ਗਏ ਨੇ, ਉਸ ਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਇੱਕ ਫਿਰ ਤੋਂ ਜਿਹੜੇ ਕਿ ਸਵਾਲ ਬਾਦਲ ਧੜੇ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕਰ ਦਿੱਤੇ ਗਏ ਨੇ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ ਦਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਬਿਆਨ ਆ ਰਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਪੈਸੇ ਦਿੱਤੇ। ਬੜੀ ਮੰਦਭਾਗੀ ਗੱਲ ਹੈ ਕਿ ਏਡੇ ਵੱਡੇ ਕੌਮ ਦੇ ਜਥੇਦਾਰ ਰਹੇ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਜਥੇਦਾਰ ਰਹੇ ਹੋਣ ਤੇ ਉਹਨਾਂ ਦੇ ਮੂੰਹ ਚੋਂ ਇਹੋ ਜਿਹੀ ਸ਼ਬਦਾਵਲੀ ਸੁਣਨੀ ਪਵੇ ਤੇ ਇਸ ਤੋਂ ਮਾੜਾ ਕੋਈ ਸ਼ਬਦ ਨਹੀਂ ਹੋ ਸਕਦਾ। ਇੱਕ ਚੀਜ਼ ਦੇਖੋ ਕਿ ਗੁਰਬਾਣੀ ਨੂੰ ਕੋਈ ਬੰਦਾ ਦੁਨੀਆ 'ਚ ਨਾ ਖਰੀਦ ਸਕਦਾ ਤੇ ਨਾ ਹੀ ਗੁਰਬਾਣੀ ਨੂੰ ਕੋਈ ਦੁਨੀਆ 'ਚ ਬੰਦਾ ਵੇਚ ਸਕਦਾ। ਪਰ ਉਹਨਾਂ ਵੱਲੋਂ ਇਹ ਸ਼ਬਦ ਵਰਤਣੇ ਕਿ ਗੁਰਬਾਣੀ ਵੇਚ ਕੇ, ਗੁਰਬਾਣੀ ਵੇਚਣ ਦਾ ਤੁਸੀਂ ਇੱਥੇ ਇਹ ਕਹਿ ਸਕਦੇ ਹੋ ਕਿ ਗੁਰਬਾਣੀ ਦਾ ਪ੍ਰਸਾਰਨ ਕੀਤਾ, ਪਰ ਮੈਂ ਉਹਦੇ ਤੇ ਵੀ ਕਲੀਅਰ ਕਰਨੀ ਚਾਹੁੰਦਾ। ਤੁਸੀਂ ਹਰਪ੍ਰੀਤ ਸਿੰਘ ਜੀ, ਤੁਸੀਂ ਰਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਦੁਨੀਆ 'ਚ ਕਲੀਅਰ ਕੀਤਾ, ਉਹਨਾਂ ਦੇ ਐਮਡੀ ਨੇ ਵੀ ਕੀਤਾ, ਪੀਟੀਸੀ ਦੇ ਐਮਡੀ ਨੇ ਵੀ ਕੀਤਾ, ਕਿਉਂਕਿ ਪੀਟੀਸੀ ਪ੍ਰਸਾਰਣ ਲੈਂਦਾ ਸੀ। ਉੱਥੇ ਇਹ ਗੱਲ ਬੋਲੀ ਗਈ ਕਿ ਪੀਟੀਸੀ ਜਿਹੜਾ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੈਸੇ ਦਿੰਦਾ ਰਿਹਾ, ਉਹ ਤੋਂ ਪੈਸੇ ਲੈਂਦਾ ਨਹੀਂ ਰਿਹਾ। ਇਹ ਗੱਲ ਕਲੀਅਰ ਹੋ ਚੁੱਕੀ ਹੈ ਇਹਦੇ। ਹਾਂ, ਹੁਣ ਜਿਹੜਾ ਤੁਸੀਂ ਸ਼ਬਦ ਬੋਲਿਆ ਕਿ ਗੁਰਬਾਣੀ ਵੇਚ ਕੇ, ਹੁਣ ਇਹ ਗੱਲ ਦਾ ਜਾਂ ਤਾਂ ਸਬੂਤ ਦਿਓ ਜਾਂ ਨੂੰ ਜਨਤਕ ਤੌਰ ਤੇ ਉਸ ਚੀਜ਼ ਦੀ ਮਾਫੀ ਮੰਗੋ ਕਿ ਮੇਰੇ ਤੋਂ ਗਲਤ ਕੀਤਾ ਗਿਆ। ਤੇ ਮੈਂ ਇਹ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਇਹ ਗੱਲ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਨੋਟਿਸ ਲਿਆ ਕਰੋ, ਕਿਉਂਕਿ ਗੁਰਬਾਣੀ ਨੂੰ ਵੇਚਣਾ ਤਾਂ ਮਤਲਬ ਇਹ ਅਸੀਂ ਕਿਸ ਚੀਜ਼ ਦੀ, ਇਹ ਇੱਕ ਤੋਹੀਨ ਹੀ ਹੈ ਇੱਕ ਤਰ੍ਹਾਂ ਦੀ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜੇ ਇਹੋ ਜਿਹੇ ਲੋਕ ਨੇ, ਇੰਨੀ ਬੁਖਲਾਹਟ ਦੇ ਵਿੱਚ ਤੁਸੀਂ ਰਾਜਨੀਤਿਕ 'ਚ ਇੰਨੇ ਲਿਪਤ ਹੋ ਗਏ ਹੋ ਕਿ ਤੁਸੀਂ ਇਹ ਭੁੱਲ ਗਏ ਕਿ ਮਰਿਆਦਾ ਕੀ ਹੁੰਦੀ ਹੈ। ਅਸੀਂ ਤਾਂ ਬਹੁਤ ਉਮੀਦਾਂ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਪਰ ਇਹੋ ਜਿਹੇ ਸ਼ਬਦ ਤੁਹਾਡੇ ਮੂੰਹੋਂ ਸੁਣਨੇ ਜਿਹੜਾ ਬਹੁਤ ਹੀ ਦੁਖਦਾਈ ਤੇ ਮੰਦਭਾਗਾ ਹੈ, ਇਹਦੇ ਲਈ ਤੁਹਾਨੂੰ ਮਾਫੀ ਮੰਗਣੀ। ਕੱਲ ਦਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਬਿਆਨ ਆ ਰਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਪੈਸੇ ਦਿੱਤੇ। ਬੜੀ ਮੰਦਭਾਗੀ ਗੱਲ ਹੈ ਕਿ ਏਡੇ ਵੱਡੇ ਕੌਮ ਦੇ ਜਥੇਦਾਰ ਰਹੇ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਜਥੇਦਾਰ ਰਹੇ ਹੋਣ ਤੇ ਉਹਨਾਂ ਦੇ ਮੂੰਹ ਚੋਂ ਇਹੋ ਜਿਹੀ ਸ਼ਬਦਾਵਲੀ ਸੁਣਨੀ ਪਵੇ ਤੇ ਇਸ ਤੋਂ ਮਾੜਾ ਕੋਈ ਸ਼ਬਦ ਨਹੀਂ ਹੋ ਸਕਦਾ। ਇੱਕ ਚੀਜ਼ ਦੇਖੋ ਕਿ ਗੁਰਬਾਣੀ ਨੂੰ ਕੋਈ ਬੰਦਾ ਦੁਨੀਆ 'ਚ ਨਾ ਖਰੀਦ ਸਕਦਾ ਤੇ ਨਾ ਹੀ ਗੁਰਬਾਣੀ ਨੂੰ ਕੋਈ ਦੁਨੀਆ 'ਚ ਬੰਦਾ ਵੇਚ ਸਕਦਾ। ਪਰ ਉਹਨਾਂ ਵੱਲੋਂ ਇਹ ਸ਼ਬਦ ਵਰਤਣੇ ਕਿ ਗੁਰਬਾਣੀ ਵੇਚ ਕੇ, ਗੁਰਬਾਣੀ ਵੇਚਣ ਦਾ ਤੁਸੀਂ ਇੱਥੇ ਇਹ ਕਹਿ ਸਕਦੇ ਹੋ ਕਿ ਗੁਰਬਾਣੀ ਦਾ ਪ੍ਰਸਾਰਨ ਕੀਤਾ, ਪਰ ਮੈਂ ਉਹਦੇ ਤੇ ਵੀ ਕਲੀਅਰ ਕਰਨੀ ਚਾਹੁੰਦਾ। ਤੁਸੀਂ ਹਰਪ੍ਰੀਤ ਸਿੰਘ ਜੀ, ਤੁਸੀਂ ਰਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਦੁਨੀਆ 'ਚ ਕਲੀਅਰ ਕੀਤਾ, ਉਹਨਾਂ ਦੇ ਐਮਡੀ ਨੇ ਵੀ ਕੀਤਾ, ਪੀਟੀਸੀ ਦੇ ਐਮਡੀ ਨੇ ਵੀ ਕੀਤਾ, ਕਿਉਂਕਿ ਪੀਟੀਸੀ ਪ੍ਰਸਾਰਣ ਲੈਂਦਾ ਸੀ। ਉੱਥੇ ਇਹ ਗੱਲ ਬੋਲੀ ਗਈ ਕਿ ਪੀਟੀਸੀ ਜਿਹੜਾ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੈਸੇ ਦਿੰਦਾ ਰਿਹਾ, ਉਹ ਤੋਂ ਪੈਸੇ ਲੈਂਦਾ ਨਹੀਂ ਰਿਹਾ। ਇਹ ਗੱਲ ਕਲੀਅਰ ਹੋ ਚੁੱਕੀ ਹੈ ਇਹਦੇ। ਹਾਂ, ਹੁਣ ਜਿਹੜਾ ਤੁਸੀਂ ਸ਼ਬਦ ਬੋਲਿਆ ਕਿ ਗੁਰਬਾਣੀ ਵੇਚ ਕੇ, ਹੁਣ ਇਹ ਗੱਲ ਦਾ ਜਾਂ ਤਾਂ ਸਬੂਤ ਦਿਓ ਜਾਂ ਨੂੰ ਜਨਤਕ ਤੌਰ ਤੇ ਉਸ ਚੀਜ਼ ਦੀ ਮਾਫੀ ਮੰਗੋ ਕਿ ਮੇਰੇ ਤੋਂ ਗਲਤ ਕੀਤਾ ਗਿਆ। ਤੇ ਮੈਂ ਇਹ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਇਹ ਗੱਲ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਨੋਟਿਸ ਲਿਆ ਕਰੋ, ਕਿਉਂਕਿ ਗੁਰਬਾਣੀ ਨੂੰ ਵੇਚਣਾ ਤਾਂ ਮਤਲਬ ਇਹ ਅਸੀਂ ਕਿਸ ਚੀਜ਼ ਦੀ, ਇਹ ਇੱਕ ਤੋਹੀਨ ਹੀ ਹੈ ਇੱਕ ਤਰ੍ਹਾਂ ਦੀ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜੇ ਇਹੋ ਜਿਹੇ ਲੋਕ ਨੇ, ਇੰਨੀ ਬੁਖਲਾਹਟ ਦੇ ਵਿੱਚ ਤੁਸੀਂ ਰਾਜਨੀਤਿਕ 'ਚ ਇੰਨੇ ਲਿਪਤ ਹੋ ਗਏ ਹੋ ਕਿ ਤੁਸੀਂ ਇਹ ਭੁੱਲ ਗਏ ਕਿ ਮਰਿਆਦਾ ਕੀ ਹੁੰਦੀ ਹੈ। ਅਸੀਂ ਤਾਂ ਬਹੁਤ ਉਮੀਦਾਂ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਪਰ ਇਹੋ ਜਿਹੇ ਸ਼ਬਦ ਤੁਹਾਡੇ ਮੂੰਹੋਂ ਸੁਣਨੇ ਜਿਹੜਾ ਬਹੁਤ ਹੀ ਦੁਖਦਾਈ ਤੇ ਮੰਦਭਾਗਾ ਹੈ, ਇਹਦੇ ਲਈ ਤੁਹਾਨੂੰ ਮਾਫੀ ਮੰਗਣੀ।